ਪਿੰਡ ਪੋਨਾ ਦੇ ਵਿੱਚ ਰਾਜਵੀਰ ਸਿੰਘ ਜਵੰਦਾ ਦੀ ਅੰਤਿਮ ਅਰਦਾਸ ਚੱਲ ਰਹੀ ਆ, ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਅਰਦਾਸ ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਕਲਾ ਪ੍ਰੇਮੀ ਵੀ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਬੱਚਾ ਜਿਹੜਾ ਵਾ Rajvir Jawanda ਦੀ ਤਸਵੀਰ ਬਣਾ ਕੇ ਸ਼ਰਧਾਂਜਲੀ ਦੇ ਰਿਹਾ ਵਾ, ਤੇ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਕਿੱਥੋਂ ਆਇਆ ਬੱਚਾ, ਗੱਲਬਾਤ ਕਰ ਲੈਂਦੇ ਆ। ਕਿੱਥੋਂ ਆਏ ਤੁਸੀਂ? ਤੁਸੀਂ Rajvir Jawanda ਦੀ ਤਸਵੀਰ ਬਣਾ ਰਹੇ ਹੋ, ਸ਼ਰਧਾਂਜਲੀ ਦੇ ਰਹੇ ਹੋ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਖੁਰਲਾਪੁਰ, ਜਲੰਧਰ ਜ਼ਿਲ੍ਹਾ ਤੋਂ।
ਜਲੰਧਰ ਤੋਂ ਆਏ ਹੋ ਤੁਸੀਂ?
ਹਾਂਜੀ।
ਅੱਜ ਸ਼ਰਧਾਂਜਲੀ ਭੇਟ ਕਰ ਰਹੇ ਹੋ, Rajvir Jawanda ਦੀ ਤਸਵੀਰ ਬਣਾਈ ਹੈ, ਕਿਸ ਤਰ੍ਹਾਂ ਆਇਆ ਆਪ? ਹੁਣੇ ਇੱਥੇ ਬਣਾਈ ਹੈ?
ਹਾਂਜੀ, ਹੁਣੇ ਬਣਾਈ ਆ। ਤੇ ਸਾਨੂੰ ਦੁੱਖ ਹੋਇਆ ਸੀ ਜਦੋਂ ਸੁਣਿਆ ਕਿ ਉਹਨਾਂ ਦੇ ਮ੍ਰਿਤੂ ਹੋ ਚੁੱਕੀ ਆ, ਤੇ ਦੁੱਖ ਦੀ ਗੱਲ ਸੀ, ਤੇ ਮੈਂ ਸੋਚਿਆ ਕਿ ਉਹਨਾਂ ਦੀ ਤਸਵੀਰ ਬਣਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਵਾਂ। ਹਾਂਜੀ।
ਬਹੁਤ ਸਾਰੇ ਕਲਾਕਾਰਾਂ ਦੀ ਤਸਵੀਰ ਬਣਾਈ ਹੈ, ਸਿੱਧੂ ਮੂਸੇਵਾਲਾ ਦੀ ਤੁਸੀਂ ਬਣਾਈ ਆ। ਇਹ ਜਦੋਂ ਤੁਸੀਂ ਉੱਥੇ ਹੀ ਪਹੁੰਚੇ ਸੀ ਸਿੱਧੂ ਮੂਸੇਵਾਲਾ, ਜਦੋਂ ਅੰਤਿਮ ਅਰਦਾਸ ਹੋਈ ਸੀ ਉੱਥੇ ਵੀ?
ਹਾਂਜੀ, ਉੱਥੇ ਪਹੁੰਚੇ ਸੀ।
ਹੋਰ ਕਿਹੜੀ ਕਿਹੜੀ ਤਸਵੀਰਾਂ ਜਿਹੜੀਆਂ ਤੁਸੀਂ ਬਣਾਈਆਂ ਹੋਈਆਂ ਨੇ?
ਹੋਰ ਬਾਕੀ ਵੀ ਬਹੁਤ ਆ ਇੱਧਰ ਹੈਗੇ।
ਨਾਲ ਕਿਹਦੇ ਨਾਲ ਆਏ ਤੁਸੀਂ?
ਮੈਂ ਆਪਣੇ ਪਾਪਾ ਨਾਲ ਤੇ ਆਪਣੀ ਦੀਦੀ ਨਾਲ। ਹਾਂਜੀ।
ਭਾਜੀ, ਬੇਟੇ ਨੇ ਤਸਵੀਰ ਬਣਾਈ ਆ, ਸ਼ਰਧਾਂਜਲੀ ਦੇ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ Rajvir Jawanda ਦਾ ਚਲੇ ਜਾਣਾ ਇਸ ਦੁਨੀਆ ਦੇ ਵਿੱਚੋਂ?
ਸਰ, ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਆਪਣੇ Punjabi ਮਾਂ ਬੋਲੀ ਨੂੰ ਬਹੁਤ ਘਾਟਾ ਪੈ ਰਿਹਾ, ਠੀਕ ਹੈ, ਕਿਉਂਕਿ Punjabi ਕਲਾਕਾਰ ਆਪਣੇ ਕਾਫੀ ਜਾ ਰਹੇ ਆ। ਜੋ Punjabi ਨਾਲ ਪਿਆਰ ਕਰਦੇ ਸੀ ਨਾ, ਉਹ ਕਾਫੀ ਕਲਾਕਾਰ ਵੀ ਜਾ ਰਹੇ ਆ। ਦੇਖੋ ਜੀ, ਜਿੱਦਾਂ ਆਪਣੇ ਸੰਦੀਪ ਹੋ ਗਿਆ, ਸਿੱਧੂ ਬਾਜੀ ਹੋ ਗਿਆ, ਠੀਕ ਨੀ, ਤੇ ਆਪਣੇ ਦੀਪ ਆਪਣੇ।
ਇਹ ਸ਼ਰਧਾਂਜਲੀ ਫਿਰ ਤਸਵੀਰਾਂ ਬਣਾ ਕੇ ਤੁਸੀਂ ਦਿੰਦੇ, ਬੱਚਾ ਕਿਸ ਤਰ੍ਹਾਂ ਇਹ ਤੁਹਾਡੇ ਨਾਲ ਆਇਆ ਅੱਜ, ਕੀ ਕਹਿੰਦਾ ਸੀ ਮੈਂ ਜਾਣਾ ਅਰਦਾਸ?
ਸਾਰੇ ਕਹਿੰਦੇ ਵੀ ਜਾਣਾ ਆ ਤੇ ਸ਼ਰਧਾਂਜਲੀ ਦੇਣੀ ਆ। ਮੈਂ ਕਿਹਾ ਬੇਟਾ ਤੁਸੀਂ ਦੇਖ ਲਓ ਜਿੱਦਾਂ ਤੁਹਾਡਾ ਮਨ ਮੰਨਦਾ ਆ। ਇਹਨਾਂ ਨੇ ਕੱਲ ਬਣਾਈ ਸੀਗੀ, ਕੱਲ ਵੀ ਮੈਨੂੰ, ਮੈਂ ਵੀ ਸਗੋਂ ਆਪਣੇ ਕੰਮ ਤੋਂ ਛੁੱਟੀ ਕੀਤੀ ਅੱਜ। ਮੈਂ ਚਲੋ ਕੋਈ ਗੱਲ ਨਹੀਂ, ਪਰ ਦੁੱਖ ਦੀ ਗੱਲ ਬਹੁਤ ਜ਼ਿਆਦੀ ਹੈ ਵੀ ਉਹ ਸਾਡੇ ਵਿੱਚ ਹੈ ਨਹੀਂ ਅੱਜ।
ਉਹਨਾਂ ਦੇ ਗੀਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਸੀ? ਗੀਤ ਕਿੱਦਾਂ ਦੇ ਪਸੰਦ ਸੀਗੇ ਤੁਹਾਨੂੰ ਉਹਨਾਂ ਦੇ?
ਉਹਨਾਂ ਦੇ ਸਾਰੇ ਗੀਤ ਵਧੀਆ ਸੀ, ਜਿੱਦਾਂ ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੇ ਸੀ। ਹਾਂਜੀ।
ਬਈ ਬੇਟੀ ਵੀ ਨਾਲ ਆਈ ਆ, ਪੂਰਾ ਪਰਿਵਾਰ ਅੱਜ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਵਾ। ਅੱਜ Rajvir Jawanda ਆਪਣੇ ਵਿੱਚ ਨਹੀਂ ਹੈਗਾ, ਲੋਕ ਬਹੁਤ ਪਸੰਦ ਕਰਦੇ ਸੀ ਉਹਨਾਂ ਨੂੰ, ਹਨਾ? ਬਹੁਤ ਅਰਦਾਸਾਂ ਵੀ ਹੋਈਆਂ, ਤੁਸੀਂ ਵੀ ਅਰਦਾਸ ਕੀਤੀ ਸੀ ਉਸ ਵਕਤ ਜਦੋਂ ਹਸਪੀਟਲ ਦੇ ਵਿੱਚ ਸੀ ਰਾਜਵੀਰ?
ਸਰ, ਅਸੀਂ ਅਰਦਾਸ ਵੀ ਕੀਤੀ, ਚਿਰਾਗ ਬੱਤੀ ਵੀ ਕੀਤਾ, ਪਰ ਇਹ ਨਹੀਂ ਸੀ ਪਤਾ ਵੀ ਜਾਣੀ ਕਿ ਉਹ ਆਪਣੇ ਵਿੱਚ ਨਹੀਂ ਰਹਿਣਗੇ। ਅਸੀਂ ਤਾਂ ਬਹੁਤ ਮਿਹਨਤ ਤਰਲਾ ਕੀਤਾ ਵਾਹਿਗੁਰੂ ਦਾ, ਪਰ ਜੋ ਬਾਕੀ ਮਾਲਕ ਨੂੰ ਮਨਜ਼ੂਰ, ਉਹਦਾ ਭਾਣਾ ਮੰਨਣਾ ਪੈਣਾ, ਕਿਉਂਕਿ ਦੁੱਖ ਬਹੁਤ ਜ਼ਿਆਦਾ, ਕਿਉਂ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀ ਕਦੀ ਉਹਨਾਂ ਦਾ ਹੋ ਵੀ ਸਕਦੀ ਆ।
ਤਸਵੀਰਾਂ ਫਿਰ ਬੱਚਾ ਕਿਸ ਤਰ੍ਹਾਂ ਇਹ ਬਣਾਉਂਦਾ, ਕਦੋਂ ਤੋਂ ਸ਼ੁਰੂ ਕੀਤੀਆਂ ਬਣਾਉਣੀਆਂ ਤਸਵੀਰਾਂ ਇਸ ਨੇ?
ਸਾਰੇ ਤੀਸਰੀ ਕਲਾਸ ਜਦੋਂ ਤੋਂ ਬਣਾਉਂਦਾ। ਹਾਂਜੀ, ਇਹ ਲਖਵਿੰਦਰ ਸਰ ਆ ਸਮਰਾ ਇਹਨਾਂ ਦਾ। ਉਹ ਇੱਕ ਤੇ ਫੋਟੋ ਬਣਾਈ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਪਹਿਲੇ ਫਸਟ ਟਾਈਮ ਉਹਨਾਂ ਨੇ ਦੇਖੀ, ਫਿਰ ਉਹਨਾਂ ਸਕੂਲ ਸੱਦਿਆ ਸੀਗਾ, ਮੈਨੂੰ ਬੁਲਾਇਆ ਸਕੂਲ, ਫਿਰ ਉਹਨਾਂ ਮੈਨੂੰ ਦਿਖਾਈ, ਫਿਰ ਉਹਨਾਂ ਕਿਹਾ ਬੱਚਾ ਬਹੁਤ ਅੱਗੇ ਤੋਂ ਅੱਗੇ ਤਰੱਕੀ ਕਰ, ਫਿਰ ਉਹਨਾਂ ਨੇ ਐਪਰੀਸ਼ੀਏਟ ਕੀਤਾ ਇਹਨੂੰ ਕਾਕੇ ਨੂੰ। ਹਾਂਜੀ, ਸਮਰਾ ਸਰ।
ਬੇਟਾ, ਤਸਵੀਰ ਕਿੰਨੀ ਦੇਰ ਚ ਬਣਾਈ ਫਿਰ Rajvir Jawanda ਦੀ ਤੁਸੀਂ?
ਇਹ ਥੋੜੇ ਚਿਰ ਚ ਬਣਾਈ, 1 ਘੰਟੇ ਚ।
ਇੱਕ ਘੰਟੇ ਚ ਬਣਾਈ ਹੈ ਤੁਸੀਂ?
ਹਾਂਜੀ।
ਤਾਂ ਅੱਜ ਫਿਰ ਇੱਥੇ ਪਹੁੰਚੇ ਹੋ ਤੁਸੀਂ, ਬਾਹਰ ਰੱਖੀ ਤਸਵੀਰ, ਲੋਕ ਆ ਰਹੇ ਨੇ, ਮਿਲ ਰਹੇ ਨੇ ਤੁਹਾਨੂੰ?
ਹਾਂਜੀ।
ਤੁਸੀਂ ਵੀ ਆਏ ਹੋ ਬ੍ਰਦਰ ਦੇ ਨਾਲ, ਸ਼ਰਧਾਂਜਲੀ ਦੇਣ ਆਏ ਹੋ ਇੱਥੇ, ਹਨਾ?
ਜੀ।
ਕੀ ਕਹਿਣਾ ਚਾਹੋਗੇ Rajvir Jawanda ਬਾਰੇ? ਉਹਨਾਂ ਦੇ ਗੀਤ ਕਿਸ ਤਰ੍ਹਾਂ ਤੁਸੀਂ ਸੁਣਦੇ ਸੀ ਗੀਤ ਉਹਨਾਂ ਦੇ?
ਹਾਂਜੀ, ਅਸੀਂ ਸਾਰੇ ਗੀਤ ਸੁਣੇ, ਬਹੁਤ ਸੋਹਣੇ ਸੋਹਣੇ ਗੀਤ ਕੱਢੇ ਸੀਗੇ। ਉਹ ਕਦੇ ਵੀ ਪੋਲਿਟਿਕਸ 'ਚ ਨਹੀਂ ਸੀ ਪਏ, ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਦੇ ਸੀ।
ਕਦੇ ਮਿਲੇ ਸੀ Rajvir Jawanda ਨੂੰ?
ਨਹੀਂ, ਕਦੇ ਮਿਲੇ ਨਹੀਂ ਹੋਇਆ।
ਕਦੇ ਮਿਲੇ ਨਹੀਂ। ਤਾਂ ਬਿਲਕੁਲ ਇਹ ਬੱਚੇ ਜਿਹੜੇ ਨੇ ਛੋਟੇ ਛੋਟੇ ਪਹੁੰਚੇ ਨੇ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Rajvir Jawanda ਦੀ ਇਸ ਬੱਚੇ ਵੱਲੋਂ ਤਸਵੀਰ ਜਿਹੜੀ ਆ ਬਣਾਈ ਗਈ ਆ। ਸ਼ਰਨਜੀਤ ਨਾਮ ਹੈ ਤੁਹਾਡਾ? ਸ਼ਰਨਜੀਤ, ਸ਼ਰਨਜੀਤ ਸਿੰਘ ਇਹਨਾਂ ਦਾ ਨਾਮ ਹੈਗਾ ਵਾ। ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ।